ਹਾਂਜੀ, ਕਰਨਾ ਕੁਛ ਨਹੀਂ, ਤੁਸੀਂ ਦੋ ਸਾਹਲ ਲੈ ਲੈਣੇ ਹੈਗੇ, ਤੁਸੀਂ ਕੰਡੇ ਨਾਲ ਕੰਡਾ ਮਿਲਾ ਕੇ ਦੇਖ ਲੈਣਾ। ਜੇ ਤਾਂ ਨਾਲ ਲੱਗਦਾ ਲਾਟੂ ਹੈ ਨਾ, ਫਿਰ ਤਾਂ ਇਹ ਸੈੱਟ ਨਹੀਂ ਹੈਗਾ। ਜੇ ਐਵੇਂ ਦੂਰ ਹੈ ਇੱਕ ਦੋ ਸੂਤ ਦੀ, ਤਾਂ ਲਾਟੂ ਤੁਹਾਡਾ ਸਹੀ ਹੈ। ਬਾਕੀ ਊਂ ਤਾਂ ਲਗਭਗ ਸਹੀ ਹੁੰਦੇ, ਮਸ਼ੀਨੀ ਬਣੇ ਹੁੰਦੇ ਇਹ। ਇਹਨਾਂ ਦੇ ਇੱਕ ਸਾਈਡ ਕੰਡੇ 'ਚ ਪ੍ਰੋਬਲਮ ਹੁੰਦੀ ਹੈ ਇੱਕ ਸਾਈਡ, ਬਾਕੀ ਤਾਂ ਲਗਭਗ ਸਹੀ ਹੁੰਦੇ ਹੈਗੇ। ਆਪਾਂ ਕੁਛ ਕੁ ਟਾਈਮ ਪਹਿਲਾਂ ਇੰਸਟਾਗ੍ਰਾਮ 'ਤੇ ਵੀਡੀਓ ਪਾਈ ਸੀਗੀ, ਲਗਭਗ ਪੰਦਰਾਂ ਹਜ਼ਾਰ ਦੇ ਕਰੀਬ ਉਹ ਦੇਖੀ ਗਈ ਆਪਣੀ ਵੀਡੀਓ। ਇਹ ਹੈਗਾ ਗਾ ਦੂਜਾ ਤਰੀਕਾ। ਤੁਸੀਂ ਕੁਛ ਨਹੀਂ ਕਰਨਾ ਹੈਗਾ, ਇੱਕ ਆਪਣਾ ਸਾਹਲ ਦੀ ਡੋਰ ਨਾਲ ਹੈ ਨਾ ਕੋਈ ਭਾਰੀ ਚੀਜ਼, ਜਿਵੇਂ ਕਿ ਅੱਧਾ ਰੋੜਾ ਚਾਹੇ ਕੋਈ ਭਾਰੀ ਚੀਜ਼ ਬੰਨ੍ਹ ਲੈਣੀ ਹੈਗੀ, ਅਤੇ ਉਹਨੂੰ ਤੁਸੀਂ ਅੱਗੇ ਦੇਖੀ ਜਾਇਓ, ਵੀਡੀਓ ਸਾਰੀ ਦੇਖ ਕੇ ਜਾਇਓ ਭਰਾਵੋ, ਨੌਲੇਜ ਮਿਲੀ ਜਾਊਗੀ ਤੁਹਾਨੂੰ ਜਿੰਨੀ ਕੁ ਵੀ ਹੈ ਨਾ ਤੁਹਾਨੂੰ ਉਹ ਹੈਗੀ। ਤੁਸੀਂ ਰੱਸੀ ਨਾਲ ਕੰਡੇ ਨੂੰ ਤੋੜ ਲੈਣਾ ਹੈਗਾ ਵਜਨ ਥੱਲੇ ਜਿਹੇ ਕਰਕੇ। ਇਹ ਜੇ ਤਾਂ ਤੁਹਾਡਾ ਡੋਰ ਨਾਲ ਇਹ ਸਾਹਲ ਲੱਗਦਾ ਗਾ ਤਾਂ ਤਾਂ ਸਾਹਲ 'ਚ ਫਰਕ ਹੈ, ਜੇ ਨਹੀਂ ਲੱਗਦਾ ਗਾ ਤਾਂ ਤੁਹਾਡਾ ਸਾਹਲ ਸਹੀ ਹੈ ਜੀ। ਜਿਵੇਂ ਇਹ ਆਪਾਂ ਦੋਵੇਂ ਕੰਡੇ ਕਰਕੇ ਦਿਖਾਵਾਂਗੇ। ਆਹ ਦੇਖੋ, ਆਪਾਂ ਦੂਜੀ ਸਾਈਡ ਵਾਲਾ ਕੰਡਾ ਵੀ ਦਿਖਾਵਾਂਗੇ ਤੁਹਾਨੂੰ। ਊਂ ਤਾਂ ਲਗਭਗ ਸਹੀ ਹੁੰਦੇ ਹੈਗੇ ਸਾਹਲ, ਕਈ ਵਾਰੀ ਪ੍ਰੋਬਲਮ ਆ ਜਾਂਦੀ ਇੱਕ ਸਾਈਡ ਕੰਡੇ 'ਚ। ਚੱਲ ਉਹਨੂੰ ਹੈ ਨਾ ਇਹ ਵੀਡੀਓ ਰਾਹੀਂ ਤੁਹਾਨੂੰ ਪਤਾ ਲੱਗ ਜੂਗਾ। ਬਾਕੀ ਇਹ ਆਪਣਾ ਫਾਈਨਲੀ ਹੋ ਗਿਆ ਅਤੇ ਇਹ ਆ ਗਿਆ ਆਪਣਾ ਤੀਜਾ ਤਰੀਕਾ। ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਲਗਭਗ। ਅਤੇ ਆਪਣੀ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਰੱਖਿਆ ਜਾਇਓ ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ, ਨੋਟੀਫਿਕੇਸ਼ਨ ਨੂੰ ਔਨ ਕਰ ਲਓ, ਜਦੋਂ ਵੀ ਕੋਈ ਨੌਲੇਜ ਵਾਲੀ ਵੀਡੀਓ ਆਊਗੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਆ ਜੂਗੀ। ਕਰੋ ਜੀ ਚੈੱਕ। ਕਿਉਂ ਸਹੀ ਹੈ ਨਾ? ਓਕੇ, ਧੰਨਵਾਦ ਬਾਈ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ, ਧੰਨਵਾਦ।